ਕਿਸੇ ਦਾ ਬੱਚਾ ਵਿਗੜ ਗਿਆ, ਪਿਓ ਬੜਾ ਗੁੱਸੇ ਹੋਇਆ, ਮਾਂ ਨੇ ਸ਼ਿਕਾਇਤ ਕੀਤੀ, ਕਹਿੰਦੀ ਜੀ ਵਿਗੜ ਗਿਆ, ਝੂਠ ਬੋਲਦਾ, ਥੋੜੇ ਪੈਸੇ ਲੁਕਾਉਣ ਲੱਗ ਪਿਆ, ਇਹਨੂੰ ਸਮਝਾਓ। ਉਹ ਪਿਓ ਨੇ ਗੁੱਸੇ ਹੋ ਕੇ ਡੰਡਾ ਚੁੱਕਿਆ, ਦੋ ਚਾਰ ਆਪਣੇ ਨੌਜਵਾਨ ਲੜਕੇ ਦੇ, ਜਿਹੜਾ ਅਜੇ ਸੋਲਾਂ ਕੁ ਸਾਲ ਦਾ, ਦੋ ਚਾਰ ਡੰਡੇ ਉਹਦੇ ਟਿਕਾ ਦਿੱਤੇ ਤੇ ਬਾਂਹ ਫੜ ਕੇ ਕਹਿੰਦਾ, ਅੱਗੇ ਤੋਂ ਗਲਤੀ ਕਰੇਗਾ? ਉਹ ਰੋਵੇ ਹੀ ਨਾ। ਉਹਨੂੰ ਪਿਓ ਦੇ ਡੰਡਿਆਂ ਦੀ ਸੱਟ ਹੀ ਨਹੀਂ ਲੱਗੀ। ਪਿਓ ਨੇ ਵੇਖਿਆ ਤਾਂ ਰੋ ਨਹੀਂ ਰਿਹਾ। ਉਹਨੇ ਗੁੱਸੇ ਵਿੱਚ ਘਰ ਵਿੱਚ ਵਿਹੜੇ ਵਿੱਚ ਇੱਕ ਖੂਹ ਸੀ, ਰੱਸੇ ਨਾਲ ਬੰਨਿਆ, ਖੂਹ 'ਚ ਲਟਕਾ ਦਿੱਤਾ। ਕਹਿੰਦਾ ਮੈਂ ਤੈਨੂੰ ਡੋਬ ਦੇਣਾ। ਹੁਣ ਬੱਚਾ ਰੋ ਨਹੀਂ ਰਿਹਾ, ਉਹ ਕਹਿ ਨਹੀਂ ਰਿਹਾ ਕਿ ਮੈਨੂੰ ਛੱਡ ਦਿਓ ਪਾਪਾ, ਮੈਂ ਅੱਗੇ ਤੋਂ ਗਲਤੀ ਨਹੀਂ ਕਰਾਂਗਾ। ਰੋਵੇ ਹੀ ਨਾ ਵਿਚਾਰਾ। ਉਹ ਪਿਓ ਦਬਕੇ ਮਾਰ ਕੇ ਕੁੱਟ ਕੇ ਥੱਕ ਗਿਆ, ਹੰਭ ਗਿਆ, ਖੂਹ ਵਿੱਚ ਰੱਸਾ ਬੰਨ੍ਹ ਕੇ ਉਹਨੂੰ ਲਟਕਾ ਦਿੱਤਾ। ਬੱਚਾ ਡਰੇ ਨਾ, ਰੋਵੇ ਨਾ। ਉਹਨੇ ਹੋਰ ਨੀਵਾਂ ਰੱਸਾ ਕਰਤਾ। ਖੂਹ ਦੇ ਹਨੇਰੇ ਵਿੱਚ ਬੱਚਾ ਰੱਸੇ ਨਾਲ ਬੰਨ੍ਹ ਕੇ ਤਾਰਤਾ, ਤਾਂ ਵੀ ਡਰੇ ਨਾ। ਉਹਦਾ ਪਿਓ ਕਹਿੰਦਾ ਮੈਂ ਰੱਸਾ ਛੱਡ ਦੇਣਾ, ਗਲਤੀ ਮੰਨ, ਅੱਗੇ ਤੋਂ ਗਲਤੀ ਨਹੀਂ ਕਰੇਗਾ, ਮੈਂ ਰੱਸਾ ਛੱਡ ਦੇਣਾ। ਬੱਚਾ ਰੋਵੇ ਹੀ ਨਾ। ਅਖੀਰ ਪਿਓ ਕੀ ਕਰ ਸਕਦਾ ਸੀ? ਉਹਨੇ ਰੱਸਾ ਖਿੱਚਿਆ, ਬੱਚੇ ਨੂੰ ਬਾਹਰ ਕੱਢ ਲਿਆ। ਜਦੋਂ ਬਾਹਰ ਕੱਢਿਆ ਉਹਨੂੰ ਕਹਿੰਦਾ ਤੈਨੂੰ ਡਰ ਨਹੀਂ ਲੱਗਦਾ, ਤੈਨੂੰ ਮੈਂ ਖੂਹ ਸੁੱਟਣ ਲੱਗਾ ਸੀ। ਉਹ ਬੱਚੇ ਨੇ ਜਵਾਬ ਪਤਾ ਕੀ ਦਿੱਤਾ? ਕਹਿੰਦਾ ਨਹੀਂ, ਮੈਨੂੰ ਖੂਹ ਵਿੱਚ ਸੁੱਟ ਰਹੇ ਸੀ, ਮੈਨੂੰ ਡਰ ਨਹੀਂ ਲੱਗ ਰਿਹਾ ਸੀ। ਪਤਾ ਕਿਉਂ? ਡਰ ਇਸ ਲਈ ਨਹੀਂ ਸੀ ਲੱਗ ਰਿਹਾ ਕਿਉਂਕਿ ਰੱਸਾ ਮੇਰੇ ਪਿਓ ਦੇ ਹੱਥ ਵਿੱਚ ਸੀ। ਡਰ ਇਸ ਲਈ ਨਹੀਂ ਲੱਗਾ, ਰੱਸਾ ਮੇਰੇ ਪਿਓ ਦੇ ਹੱਥ ਵਿੱਚ ਸੀ। ਮੈਨੂੰ ਵਿਸ਼ਵਾਸ ਹੈ ਮੈਂ ਜਿੰਨਾ ਮਰਜ਼ੀ ਗਲਤ ਹੋਵਾਂ, ਮੇਰਾ ਪਿਓ ਮੈਨੂੰ ਖੂਹ 'ਚ ਨਹੀਂ ਡੋਬ ਸਕਦਾ। ਸਾਧ ਸੰਗਤ, ਸਿੱਖ ਨੂੰ ਇਹ ਗੁਰੂ ਤੇ ਵਿਸ਼ਵਾਸ ਹੋਣਾ ਚਾਹੀਦਾ। ਉਹ ਸਿੱਖਾ, ਤੈਨੂੰ ਗੁਰੂ ਅੰਦਰੋਂ ਸਭ ਕੁਝ ਤੇਰੇ ਜਾਣਦਾ, ਪਰ ਇੰਨੇ ਵਿਸ਼ਵਾਸ ਨਾਲ ਆਪਣੇ ਗੁਰੂ ਦੇ ਦਰ ਤੇ ਬਹਿ, ਤੂੰ ਕਿੰਨਾ ਵੀ ਪਾਪੀ ਹੋਵੇਂ ਗੁਰੂ ਤੇਰਾ ਤੈਨੂੰ ਡੁੱਬਣ ਨਹੀਂ ਦੇਗਾ। ਤੂੰ ਬੇਮੁਖ ਹੋ ਜਾਂਦਾ ਪਰ ਗੁਰੂ ਕਦੇ ਤੇਤੋਂ ਬੇਮੁਖ ਨਹੀਂ ਹੁੰਦਾ। ਵਿਦਾਵਾ ਸਿੱਖ ਲਿਖ ਕੇ ਦਿੰਦਾ, ਗੁਰੂ ਨਹੀਂ ਕਦੇ ਵਿਦਾਵਾ ਲਿਖ ਕੇ ਦਿੰਦਾ। ਇਸ ਲਈ ਸਾਧ ਸੰਗਤ, ਇਹ ਨਹੀਂ ਕਿ ਆਪਾਂ ਗਲਤ ਹੀ ਰਹਿਣਾ। ਗੁਰੂ ਅੱਗੇ ਅਰਦਾਸ ਕਰੀਏ, ਕਿੰਨਾ ਵੀ ਵੱਡੀ ਕਿਸੇ ਨੇ ਗਲਤੀ ਕੀਤੀ ਹੋਵੇ, ਉਹ ਅਰਦਾਸ ਕਰਕੇ ਗੁਰੂ ਦੀ ਸ਼ਰਨ ਵਿੱਚ ਆ ਜਾਏ। ਮੇਰੇ ਗੁਰੂ ਦਾ ਇਹ ਸਿੱਖ ਨਾਲ ਵਾਅਦਾ ਹੈ, ਸਿੱਖਾ ਤੂੰ ਸਥਿਰ ਹੋ ਕੇ ਗੁਰੂ ਤੇ ਵਿਸ਼ਵਾਸ ਰੱਖ ਕੇ ਬਹਿ ਜਾਈਂ, ਜਾਂ ਤੈਨੂੰ ਤੇਰਾ ਗੁਰੂ ਡੁੱਬਣ ਨਹੀਂ ਦੇਗਾ। ਇਹ ਲਿਖ ਕੇ ਦਿੱਤਾ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵੱਡੇ ਤੋਂ ਵੱਡੇ ਪਾਪੀ ਨੂੰ ਵੀ ਗੁਰੂ ਤਾਰ ਦਿੰਦਾ।